ਤਾਜੀ ਸੂਈ ਝੋਟੀ ਦਿਖਾਵਾਂਗੇ ਬਈ ਅੱਜ ਆਪਾਂ। ਰੇਟ ਵੀ ਵੀਡੀਓ ਦੇ ਵਿੱਚ ਹੀ ਕਰਤਾ। ਬਾਕੀ ਦੋ ਨਗ ਨੇ ਬਾਈ ਲਵੇ, ਘਰੇਲੂ ਪਸ਼ੂ ਨੇ, ਕੋਈ ਵੀ ਵਪਾਰ ਦਾ ਕੰਮ ਨਹੀਂ ਹੈਗਾ। ਸਾਰੀ ਵੀਡੀਓ ਪੂਰੀ ਦੇਖਿਓ। ਸਤਿ ਸ਼੍ਰੀ ਅਕਾਲ ਜੀ, ਸਵਾਗਤ ਆ ਤੁਹਾਡਾ ਆਪਣੇ YouTube channel ਤੇ Facebook page Chahal Dairy Farm Mansa ਤੇ। ਅੱਜ ਦੀ ਵੀਡੀਓ ਦੇ ਵਿੱਚ ਆਪਾਂ ਤੁਹਾਨੂੰ ਦੋ ਨਗ ਦਿਖਾਵਾਂਗੇ ਹਰਜਿੰਦਰ ਖੀਵੇ ਵਾਲੇ ਲਵੇ। ਤੇ ਆਪਣਾ ਚੈਨਲ ਸਬਸਕ੍ਰਾਈਬ ਤੇ ਫੋਲੋ ਕਰ ਲਿਓ ਪਹਿਲਾਂ। ਕਿਸੇ ਨੇ ਵੀ ਵੀਡੀਓ ਪਵਾਉਣੀ ਹੈ ਤਾਂ ਆਪਣਾ ਨੰਬਰ ਥੱਲੇ ਚੱਲ ਰਿਹਾ ਵੀਡੀਓ ਦੇ ਵਿੱਚ। ਤੇ ਵੀਡੀਓ ਸ਼ੁਰੂ। ਲੈ ਬਾਈ ਲਵੇ ਦੋ ਨਗ ਨੇਗੇ ਤੇ ਬਾਕੀ ਗੱਲਬਾਤ ਕਰਦੇ ਆ। ਸਤਿ ਸ਼੍ਰੀ ਅਕਾਲ ਬਾਈ।
ਸਤਿ ਸ਼੍ਰੀ ਅਕਾਲ ਬਾਈ।
ਪਹਿਲਾਂ ਆਪਣਾ ਨਾਮ ਦੱਸ ਦਿਓ ਜੀ।
ਹਰਜਿੰਦਰ ਸਿੰਘ ਬਾਈ।
ਪਿੰਡ ਬਾਈ ਖੀਵਾ ਦਿਆਲੂ ਵਾਲਾ ਤੇ ਨੇੜੇ ਧਨੌਲਾ ਮੰਡੀ ਹਨਾ?
ਖੀਵਾ ਦੇ ਹਾਂ।
ਤੇ ਮੋਬਾਈਲ ਨੰਬਰ ਬੋਲਿਓ ਬਈ ਪਹਿਲਾਂ ਆਪਣਾ।
9915838517।
ਤੇ ਅੱਜ ਆ ਦੋ ਨਗ ਨੇ ਬਈ ਆਪਣੇ ਲਵੇ?
ਹਾਂ ਬਾਈ।
ਤੇ ਪਹਿਲਾਂ ਗਾਂ ਤੋਂ ਸ਼ੁਰੂ ਕਰ ਲੈਂਦੇ ਆ।
ਹਾਂ।
ਕਿੰਨੇ ਕੁ ਟਾਈਮ ਦੀ ਸੂਈ ਆ ਬਈ ਇਹ?
ਇਹ ਅੱਜ ਬਾਈ 12-13 ਦਿਨ ਹੋ ਗਏ।
ਕਿਹੜਾ ਸੂਆ ਜੀ ਇਹ?
ਇਹ ਦੂਜਾ ਸੂਆ ਬਾਈ। ਬਾਕੀ ਇਹ ਸਿੰਗਾਂ ਤੋਂ ਡਰਨ ਦੀ ਲੋੜ ਨਹੀਂ ਗੀ ਵੀ ਮਾਰਦੀ ਹੋਊਗੀ, ਇਹਦਾ ਲੱਲਾ ਕੱਖਾ ਨਹੀਂ ਲਓ, ਆਏ ਕੋਈ ਮਰਜ਼ੀ ਉਹ ਕਰੀ ਹਾਂ ਹਾਂ ਹਾਂ, ਕੋਈ ਲੱਲਾ ਕੱਖਾ ਨਹੀਂ ਮਾਰ ਦਿੰਦਾ ਵੀ।
ਵੀ ਠੰਡੀ ਸੀਲ ਆ? ਤੇ ਦੁੱਧ ਕਿੰਨਾ ਕੁ ਤਿਆਰ ਹੈ ਇਹਨਾਂ ਦੇ?
ਇਹਦੇ ਬਾਈ 15 ਕੁ ਲੀਟਰ ਆ ਹੁਣ।
15 ਕਿਲੋ ਵਧੀਆ।
ਹਾਂ, ਚੋ ਕੇ ਲੈ ਕੇ ਜਾ ਸਕਦੇ ਹੋ ਘਰੋਂ ਤੁਸੀਂ 15 ਕਿਲੋ ਦੋ ਡੰਗ।
ਵਧੀਆ ਕੱਦ ਵਜਨ, ਇਕੱਲੇ ਸਿੰਗਾਂ ਦੀ ਮਾਰ ਪੈ ਗਈ ਹੈ ਨਾ ਇਹਨੂੰ।
ਹਾਂ ਬਈ।
ਤੇ ਮਗਰ ਆ ਬੱਸੀ ਆ ਗਈ ਬਈ ਇਹਦੇ।
HF ਵੱਛੀ ਹੈ ਇਹ, ਟੀਕਾ ਭਰਾਇਆ ਸੀ ਵੀ।
ਤੇ ਸਿੰਗ ਦਿਖਾ ਤੇ ਇਹਦੇ ਬਾਈ ਨੇ।
ਸਿੰਗ ਉਹ ਕਰਾਤੇ ਆਪਾਂ ਨੇ।
ਕਿੰਨਾ ਟਾਈਮ ਹੋ ਗਿਆ ਜੀ ਇਹਨੂੰ ਸੂਈ ਨੂੰ?
ਅੱਜ ਬਈ 12 ਜਾਂ 13 ਦਿਨ ਹੋ ਗਏ।
ਅੱਛਾ, ਤੇ ਦੂਜੇ ਨੰਬਰ ਤੇ ਬਈ ਆ ਝੋਟੀ ਆ ਗਈ। ਤੇ ਇਹਦਾ ਰੇਟ ਬਈ ਸੱਚ ਗਾਂ ਦਾ?
ਗਾਂ ਦਾ ਬਈ 80,000 ਆ।
80,000, ਮਾਣ ਤਾਣ ਵਧੀਆ ਕਰ ਦੋਗੇ?
ਨਾ ਨਾ, ਮਾਣ ਤਾਣ ਜਮਾ ਲੈਣ ਦੇਣੀ।
ਲੈਣ ਦੇਣੀ ਆ?
ਹਾਂ।
ਅੱਛਾ।
ਥੱਲੇ ਬੈਠ ਕੇ ਕੱਲਾ ਕੱਲਾ ਥਣ ਆ, ਕੋਈ ਲੱਲਾ ਨਹੀਂ ਖੱਖਾ ਨਹੀਂ, ਕੋਈ ਛਾਲਾ ਨਹੀਂ, ਕੋਈ ਵੀ ਇੱਕ ਨੁਕਸ ਨਹੀਂ ਹੈਗਾ ਵੀ।
ਹਾਂ, ਉਹ ਤਾਂ ਗੱਲ ਠੀਕ ਆ। ਤੇ ਹੁਣ ਆ ਦੂਜੇ ਨੰਬਰ ਤੇ ਜਿਵੇਂ ਬਈ ਝੋਟੀ ਆ ਗਈ।
ਹਾਂ, ਇਹ ਮੂਰਾ ਦੀ ਆ ਬਈ ਝੋਟੀ ਆਪਣੀ।
ਸਿੰਗ ਦੇਖੋ ਬਈ, ਪਹਿਲਾਂ ਤਾਂ ਇਹਦੇ ਸਿੰਗ ਬਾਹਲਾ ਘੈਂਟ ਲੱਗਿਆ ਹੋਇਆ।
ਹਾਂ।
ਤੇ ਆਹ ਦੇਖੋ ਤੁਸੀਂ। ਤੇ ਤਾਜ਼ੀ ਸੂਈ ਆ ਬਈ ਇਹ ਹੁਣ?
ਹਾਂ ਬਈ, ਰਾਤ ਹੀ ਸੂਈ ਆ।
ਰਾਤ ਸੂਈ ਆ ਹੈ।
ਹਾਂ, ਆਹ ਥਣ ਦੇਖ ਸਕਦੇ ਹੋ ਤੁਸੀਂ। ਹਾਂ ਜੀ।
ਇਹ ਵੀ ਕਿਰਾਂ।
ਪਲੂਣ ਆ ਬਈ ਇਹ। ਆ ਮੂਹਰੋਂ ਵੀ ਦਿਖਾ ਦੇ, ਮੂਹਰੋਂ ਵੀ ਦਿਖਾ ਦੇ ਮਾੜਾ ਜਿਹਾ ਥੱਲੇ ਬੈਠ।
ਮੂਹਰੋਂ ਵੀ ਦਿਖਾ ਦੇ ਤੇਰਾ ਤੁਹਾਨੂੰ ਅਡਰ, ਫਿਰ ਇਹਦੀ ਗੱਲਬਾਤ ਕਰਾਂਗੇ ਸਾਰੀ।
ਹਾਂ।
ਆਹ ਚੈੱਕ ਕਰੋ ਬਾਈ। ਤੇ ਰਾਤ ਸੂਈ ਆ ਹੈ ਬਈ ਇਹ?
ਹਾਂ। ਹਾਂ ਬਈ।
ਬੱਚਾ ਕੀ ਆ ਗਿਆ ਜੀ ਇਹਦੇ ਨਾਲ?
ਕੱਟੀ ਆ ਬਈ, ਉਹ ਬੈਠੀ ਆ।
ਤੇ ਕੱਟੀ ਇੱਧਰ ਬੈਠੀ ਆ ਜੀ, ਆਹ ਦੇਖ ਸਕਦੇ ਹੋ ਤੁਸੀਂ। ਤੇ ਕਿੰਨਾ ਕੁ ਦੁੱਧ ਦੇ ਦੂ ਬਈ ਇਹ?
ਇਹ ਬਾਈ ਦੇ ਦੂਗੀ 15 ਲੀਟਰ ਵਾਂਗੂ ਤਾਂ, ਬਾਕੀ ਅਗਲੇ ਦੀ ਕਿਸਮਤ ਆ, ਭਲੂਣ ਪਸ਼ੂ ਹੈਗਾ, ਉਹ ਇਹਦੀ ਮਾਂ 17 ਲੀਟਰ ਦਿੰਦੀ ਆ, ਉਹ ਖੜੀ ਹੈਗੀ। ਹੁਣ ਇਹ ਅਗਲੇ ਦੀ ਕਿਸਮਤ ਆ ਕਿੰਨਾ ਕੁ ਦਿੰਦੀ ਆ।
ਆ ਵੀ ਸੇਵਾ ਤੇ ਡਿਪੈਂਡ ਆ ਉਹਦਾ ਬਾਕੀ ਨਾ।
ਹਾਂ ਹਾਂ।
ਤੇ ਥਣ ਲੇਵਾ ਵੀ ਵਧੀਆ ਲੱਗਿਆ ਹੋਇਆ ਦੇਖੋ, ਪੂਰਾ ਐਨ ਫੁੱਟ ਫੁੱਟ ਤੇ ਥਣ ਹੈਗਾ ਤੇ ਵਧੀਆ ਅਡਰ ਹੈਗਾ। ਚੈੱਕ ਕਰ ਸਕਦੇ ਹੋ ਤੁਸੀਂ।
ਹਾਂ ਵੀ ਇੱਕ ਨੰਬਰ ਝੋਟੀ ਆ, ਕੋਈ ਐ ਨਹੀਂ ਹੈਗਾ ਵੀ ਇਹੋ ਜਿਹੀ ਝੋਟੀ ਬਸ ਵੀ ਟਾਮੀ ਹੁੰਦੀਆਂ ਨੇ ਮੇਲੇ 'ਚ ਵੀ।
ਹਾਂ ਹਾਂ, ਇਹੋ ਜਿਹਾ ਪਸ਼ੂ ਬਈ ਬਹੁਤ ਘੱਟ ਮਿਲਦਾ ਦੇਖਣ ਨੂੰ।
ਹਾਂ, ਮੰਡੀਆਂ ਮੁੰਡੀਆਂ ਤੇ ਵੀ ਲੈ ਕੇ ਹੀ ਨਹੀਂ ਆਂਦਾ ਵਧੀਆ ਪਸ਼ੂ ਕੋਈ।
ਬਾਕੀ ਘਰ ਦੀ ਆ ਬਾਈ ਦੀ, ਬਾਈ ਸੈਦੀ ਵਾਲੀ ਝੋਟੀ ਆ।
ਆ ਸਿੰਘ ਦੇਖ ਸਕਦੇ ਹੋ, ਭਲਾ ਰੁਪਈਆ ਫਸਾ ਦੋ ਵਿੱਚ।
ਬਾਕੀ ਘਰ ਦੀ ਆ ਤੇ ਸੈਦੀ ਵਾਲੀ ਝੋਟੀ ਆ ਬਾਈ ਦੀ, ਕੋਈ ਵਪਾਰ ਦਾ ਕੰਮ ਨਹੀਂ। ਇੱਕ ਪਹਿਲਾਂ ਹੀ ਵੇਚੀ ਤੀ ਬਾਈ, ਤੋਕੜ ਗੱਭਣਾਂ ਲਿਆ ਕੇ ਪਾਲਦਾ ਹੁੰਦਾ ਹੈਗਾ, ਜਿਵੇਂ ਆਹ ਘਰ ਦੀਆਂ ਤੀਗੀਆਂ। ਚਲੋ ਤੇ ਇਹਨੂੰ ਤੋਰ ਕੇ ਦਿਖਾਈਏ ਬਾਈ, ਤੋਰ ਕੇ ਦਿਖਾਉਣੇ ਜੀ ਬਾਕੀ ਤੁਹਾਨੂੰ ਇਹ। ਆਹ ਝੋਟੀ ਦਾ ਮੁੱਲ ਕੀ ਰੱਖਦਾ ਬਾਈ?
ਇਹ ਬਈ 2 ਲੱਖ ਆ ਪੂਰਾ।
ਤੇ ਵਧੀਆ ਵੀ ਕਰ ਦੋਗੇ ਮਾਣ ਤਾਨ ਤਾਂ ਘਰੇ ਆਏ ਦਾ?
ਹਾਂ ਬਈ, ਮਾਣ ਤਾਨ ਕਰ ਦਾਂਗੇ ਮਾੜਾ ਮੋਟਾ।
ਲੈ ਵੀ 2 ਲੱਖ ਰੱਖਿਆ ਬਾਈ ਨੇ ਤਾਂ।
ਵੀ ਹਾਂ ਬਈ
ਚੈੱਕ ਕਰ ਸਕਦੇ ਹੋ ਤੁਸੀਂ ਕੁਆਲਿਟੀ ਤੇ ਬਾਕੀ ਕਿਸੇ ਵੀਰ ਨੂੰ ਪਸੰਦ ਆ ਫੋਨ ਲਾ ਲਿਓ ਬਾਈ ਨੂੰ। ਧੰਨਵਾਦ ਜੀ। ਮੋੜ ਲਾ। ਲੈ ਵੀ ਤੋਰਾ ਤੂਰਾ ਚੈੱਕ ਕਰੋ ਝੋਟੀ ਦਾ ਤੁਸੀਂ, ਵਧੀਆ ਫਿਕਸ ਜਿਹਾ ਅਡਰ ਆ ਤੇ ਚੰਗਾ ਕੱਦ ਕਾਠ ਆ। ਤੇ ਬਾਕੀ ਮਾਤਰ ਮਿਲਕ ਰਿਕਾਰਡ ਵੀ ਵਧੀਆ ਹੈਗਾ। ਤੇ ਨੰਬਰ ਬਾਈ ਦੁਬਾਰੇ ਬੋਲ ਦੇ।
99158 38517।
ਲੈ ਵੀ ਕਿਸੇ ਵੀ ਵੀਰ ਨੂੰ ਨਗ ਪਸੰਦ ਆਉਂਦੇ ਨੇ ਦੋਨਾਂ 'ਚ ਕੋਈ ਵੀ, ਤਾਂ ਬਾਈ ਨੂੰ ਫੋਨ ਲਾ ਲਿਓ।
ਹਾਂ।
ਤੇ ਵਧੀਆ ਚੰਗੇ ਪਸ਼ੂ ਰੱਖਦਾ ਬਾਈ ਸੀਮਨ ਵਾਲੇ।